ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਣੀਏ ਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੇ 2 ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਅੱਜ ਆਪਣੀ ਦੂਸਰੀ ਵੀਡੀਓ ਵਾਇਸ ਘਰ ਦੇ ਵਿੱਚੋਂ ਚੰਗੇ ਪਸ਼ੂ ਜਿਹੜੇ ਹੁੰਦੇ ਵੀਰ ਜੀ ਉਹਨਾਂ ਦੇ ਕੋਲ, ਆਹ ਦੇਖ ਸਕਦੇ ਚੰਗੀਆਂ ਝੋਟੀਆਂ, ਚੰਗੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ ਝੋਟੀਆਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਮੌਕੇ ਤੇ ਹੈਗੀਆਂ, ਸੂਈਆਂ ਸਵਾਈਆਂ ਮਗਰ ਵੀ ਕੱਟੀਆਂ ਵਾ। ਤੇ ਗਾਵਾਂ ਵੀ ਕੋਈ ਤੁਹਾਨੂੰ ਸੂਈਆਂ ਦਿਖਾਉਣੀਆਂ ਤੇ ਕੋਈ ਤੁਹਾਨੂੰ ਗੱਭਣਾਂ ਦਿਖਾਉਣੀਆਂ ਵਾ।
ਇਹ ਸਾਰੀਆਂ ਅੱਛਾ ਆ ਦੋ
ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਹੋਰ ਠੀਕ ਠਾਕ ਜੀ ਸਭ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਬਹੁਤ ਵਧੀਆ ਜੀ, ਸਭ ਠੀਕ ਠਾਕ ਹੈ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂ ਬਿਲਕੁਲ ਵੇਖ ਗਿਆ ਜੀ।
ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਤੇ ਬੇਅੰਤ ਹੀ ਆ ਗਏ।
ਅੱਛਾ ਠੀਕ, ਹਾਂਜੀ ਹਾਂਜੀ
ਹਾਂਜੀ ਹਾਂਜੀ, ਨਾਲੇ ਹੋਲੀਆਂ ਚੱਲਦੀਆਂ ਸੀ ਤੇ ਹੋਲੀਆਂ ਕਰਕੇ ਥੋੜਾ ਜਿਹਾ ਫਰਕ ਸੀ, ਪਰ ਫਿਰ ਵੀ ਬਹੁਤ ਜ਼ਿਆਦਾ ਫੋਨ ਆ ਗਏ।
ਠੀਕ ਹੈ। ਪਹਿਲੀ ਵੀਡੀਓ ਹੀ ਚਲੋ ਵਧੀਆ ਰਿਹਾ ਕਿ ਫਿਰ ਆਪਣਾ।
ਹਾਂਜੀ, ਪਹਿਲੀ ਵੀਡੀਓ ਫਿਰ ਵੀ ਚੰਗਾ ਰਿਸਪਾਂਸ ਮਿਲਿਆ।
ਠੀਕ, ਚਲੋ ਨਾਮ ਦੱਸ ਦੇ ਕਰੀ।
ਨਾਮ ਮੋਹਨਪਾਲ ਸਿੰਘ, ਪਿੰਡ ਬਣੀਆ ਕੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਠੀਕ ਹੈ।
ਇਹ ਅਟਾਰੀ ਬਾਰਡਰ ਦੇ ਕੋਲ ਪੈਂਦਾ ਵੇ।
ਅਟਾਰੀ ਬਾਰਡਰ, ਬਾਘਾ ਬਾਰਡਰ ਬਿਲਕੁਲ ਲੱਗ ਗਈ ਆ ਹਨਾ ਇੱਥੋਂ ਆਪ।
ਹਾਂਜੀ ਹਾਂਜੀ, ਇਧਰਲੀ ਸਾਈਡ ਤੇ ਚਵਿੰਡਾ ਪਿੰਡ ਆ, ਇਧਰਲੀ ਸਾਈਡ ਤੇ ਬੈੜਵਾਲ ਰਣੀ ਗਿਆ।
ਠੀਕ, ਚਵਿੰਡਾ ਨਾਲ ਹੀ ਆ ਜਿਹੜਾ, ਤੇ ਲੋਪੋ ਚ ਗਾਵਾਂ ਵੀ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ, ਲੋਪਾ ਵਿੱਚ ਗਾਵਾਂ ਨਾਲ ਹੀ।
ਠੀਕ ਹੈ ਜੀ।
ਹਾਂਜੀ, 98788 28354।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਅੱਜ ਨਿੱਕੇ ਰੇਟ ਤੋਂ ਵੱਡੇ ਨੂੰ ਜਾਈਏ ਫਿਰ।
ਹਾਂ ਨਿੱਕੇ ਰੇਟ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਠੀਕ ਹੈ, ਛੋਟੇ ਤੋਂ ਵੱਡੇ ਨੂੰ ਜਾਵਾਂਗੇ।
ਇਹ ਜਰਸੀ ਦੇ ਵਿੱਚ ਜੇ। ਹਾਂਜੀ,
ਬਾਕੀ ਸੂਈਆਂ ਗਾਵਾਂ ਵੀ ਤੁਹਾਨੂੰ ਸਾਰੇ ਵੀਡੀਓ ਪੂਰੀ ਵੇਖਿਓ, ਸਾਰੇ ਪਸ਼ੂ ਵੈਰਾਈਟੀ ਤੁਹਾਨੂੰ ਸਾਰੀ ਦਿਖਾਉਣੀ ਆ। ਜਰਸੀ ਕ੍ਰੋਸ 'ਚ ਆ ਜਿਹੜੀ, ਤੇ ਥਾਣੇ ਤੇ ਲਾਗੇ ਤੋਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਕ ਦੁੱਧ ਵਾਲੀ ਜੇ ਵੀਰ ਜੀ
ਕੱਦ ਛੋਟਾ ਜੇ, ਦੁੱਧ 13 ਲੀਟਰ ਜੇ ਮਿੰਤੀ ਵਾਲਾ ਜਿਹੜਾ ਇਹਦੇ ਥੱਲੇ ਬਿਲਕੁਲ ਤਿਆਰ, ਮਿਣ ਕੇ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਖੜ ਸਕਦਾ।
ਤਿਆਰ ਆ? ਕਿੰਨਾ ਚਿਰ ਹੋਇਆ ਸੂਈ ਨੂੰ
ਇਹਨੂੰ ਸੂਈ ਨੂੰ ਅੱਜ 6-7 ਦਿਨ ਜੇ, ਦੁੱਧ ਹੋਰ 1-2 ਲੀਟਰ ਵਧੂਗੀ ਇਹ ਤੋਂ, ਆਰਾਮ ਨਾਲ ਕਰ ਜੇਗੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਅੱਛਾ, ਮਤਲਬ 14-15 ਤੱਕ ਕਰ ਜੂਗੀ।
ਹਾਂਜੀ ਹਾਂਜੀ,
ਤੋਰਦੀ ਹੈ ਫਿਰ ਹਨਾ। ਕੱਦ ਇਹਦਾ ਛੋਟਾ ਹੀ ਹੈ, ਬਹੁਤਾ ਵੱਡਾ ਨਹੀਂ। ਬਾਕੀ ਇਹ ਆ ਕਿ ਚਲੋ ਬਾਕੀ ਲਾਗੇ ਗਾਵਾਂ ਵੀ ਚੰਗੇ ਕੱਦ ਕਾਠ ਵਾਲੀਆਂ, ਉਹਦੇ ਕਰਕੇ ਵੀ ਥੋੜਾ ਜਿਹਾ ਫਰਕ ਲੱਗਦਾ।
ਬਾਕੀ ਬਿਲਕੁਲ ਸੀਲ ਆ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ ਆ।
ਠੀਕ ਆ।
ਤੇ ਦੂਸਰੀਆਂ ਵੱਡੀਆਂ ਹੋਣ ਕਰਕੇ ਫਿਰ ਉਹ ਥੋੜਾ ਜਿਹਾ ਜ਼ਿਆਦਾ ਹੀ ਇਹਨੂੰ ਲੱਗਦਾ।
ਬਾਕੀ ਲਾਗੇ ਥੋੜੀਆਂ ਵੱਡੀਆਂ ਗਾਵਾਂ ਆ। ਆ ਜਾਓ ਵੀਰ ਜੀ, ਲੈ ਆਓ ਜੀ। ਬਾਕੀ ਨੋਰਮਲੀ ਕੱਦ ਇਹ ਤਾਂ ਛੋਟਾ ਹੀ। ਦੁੱਧ ਮੌਕੇ ਤੇ ਜਿਹੜਾ 13 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ, ਤੇ 14-15 ਤੱਕ ਜਿਹੜਾ ਕਹਿੰਦੇ ਕਰੀ ਜਾਊਗੀ। 6-7 ਦਿਨ ਹੋਈ ਸੂਈ ਨੂੰ।
ਪਿੱਛੇ ਵੀ ਵੱਛੀ ਜੇ ਇਹਦੇ।
ਤੇ ਮਗਰ ਵੀ ਇਹਦੇ ਵੱਛੀ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ?
ਇਹਦਾ ਦੇਣ ਲੈਣ ਹਰਪ੍ਰੀਤ ਜੀ 45,000 ਕਰਾਂਗੇ।
45,000 ਆ।
ਹਾਂਜੀ ਹਾਂਜੀ।
ਵਿੱਚੋਂ ਕਰਨਾ ਮਾਨਤਾਨ ਹੋਰ?
ਹਾਂ, ਚਲੋ 1000 ਰੁਪਏ ਕਰ ਦਾਂਗੇ ਉਹ ਵੀ ਤੁਹਾਡੇ ਕਰਕੇ।
ਠੀਕ, ਚਲੋ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਕਰ ਦੋਗੇ, ਮੌਕੇ ਤੇ ਮਾਨਤਾਨ ਕਰ ਦਿਓ।
ਹਾਂਜੀ ਬਿਲਕੁਲ। ਚਲੋ ਠੀਕ ਹੈ ਜੀ। ਹਾਂਜੀ।
ਤੇ ਹੁਣ ਇਹ ਵੀ ਆਪਣੇ ਕੋਲ ਜਰਸੀ ਕ੍ਰੋਸ ਹੀ ਆ।
ਇਹ ਜਰਸੀ ਜੇ ਗੱਭਣ ਜੇ, ਥਣ ਥਣ ਬਹੁਤ ਵਧੀਆ ਲੱਗਾ ਜੇ।
ਥਣ ਦੇਖ ਸਕਦੇ ਜੇ, ਬਿਲਕੁਲ ਮੱਝਾਂ ਵਾਲਾ ਥਣ ਜਿਹੜੇ ਤੇ ਲੱਗਾ। ਗਾਵਾਂ 'ਚ ਇਹੋ ਜਿਹਾ ਥਣ ਆਪਾਂ ਨੂੰ ਕਾਫੀ ਘੱਟ ਲੱਭਦਾ ਏ। ਅਜੇ ਗੱਭਣ ਆ ਇਹ, ਅਜੇ ਤਿਆਰ ਹੋਣੀ ਆ। ਹੁਣ ਸਾਰੀਆਂ ਤੁਹਾਨੂੰ ਚੰਗੇ ਕੱਦ ਕਾਠ ਵਾਲੀਆਂ, ਤੁਹਾਨੂੰ ਵੱਡੇ ਕੱਦ ਵਾਲੀਆਂ ਤੁਹਾਨੂੰ ਦਿਖਾਵਾਂਗੇ।
ਹਾਂ, ਹਫ਼ਤਾ ਲਓ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ 17-18 ਲੀਟਰ ਆਰਾਮ ਨਾਲ ਦੇ ਦੂਗੀ।
ਅੱਛਾ, 17-18 ਲੀਟਰ ਦੇ ਕਰੀਬ ਜਿਹੜਾ ਕਰੀ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਤੋਰ ਦਈਏ ਇਹਨੂੰ ਵੀ। ਟਾਈਮ ਕਿੰਨਾ ਕੁ ਲੈ ਜਾਊਗੀ ਹਲੇ?
ਇਹ ਇੱਕ ਹਫ਼ਤਾ ਲਏਗੀ ਜੀ।
ਹਫਤਾ ਲੈ ਜਾਊਗੀ ਹਲੇ। ਵਿਸਾਖੀ ਦੇ ਲਾਗੇ ਬੰਨੇ ਜਿਹੜਾ ਇਹਨੇ ਸੂਣਾ ਵਾ।
ਹਾਂਜੀ।
ਬਾਕੀ ਇਹ ਕਿ ਜਿੰਨਾ ਵੀਰਾਂ ਨੇ ਮੰਡੀ 'ਚ ਵੀ ਮਾਲ ਪਾਉਣਾ, ਉਹਨਾਂ ਵੀਰਾਂ ਵਾਸਤੇ ਵੀ ਗਾਵਾਂ ਜਿਹੜੀਆਂ ਹੈਗੀਆਂ ਜਿੱਥੇ। ਹਾਂਜੀ, ਆਜੋ ਲੈ ਆਓ ਜੀ। ਬਾਕੀ ਕੱਦ ਕਾਠ ਬੇਲ ਇਹਦੀ ਚੰਗੀ ਆ, ਹੈਗੀ ਜਰਸੀ ਕ੍ਰੋਸ 'ਚ ਆ। ਥਣ ਵੀ ਕਾਫੀ ਪਿਆਰਾ ਲੱਗਾ ਇਹਦੇ ਕੋਲ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਕੋਈ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਜਿਹੜੇ ਸਾਰੀਆਂ 'ਚੋਂ ਹੀ ਹੋਊਗੇ। ਬਾਕੀ ਸ਼ੌਂਕ ਦਾ ਵੀਰ ਜੀ ਹੁਣਾਂ ਦਾ ਕੰਮ ਆ, ਬਾਹਰੋਂ ਆਣ ਕੇ ਵੀਰ ਜੀ ਹੁਣਾਂ ਨੇ ਕੰਮ ਸ਼ੁਰੂ ਕੀਤਾ। ਹੋਰ ਵੀ ਕਾਫੀ ਜਾਨਵਰ ਵੀਰ ਜੀ ਹੁਣਾਂ ਨੇ ਸ਼ੌਂਕ ਨਾਲ ਰੱਖੇ, ਉਹ ਵੀ ਤੁਹਾਨੂੰ ਦਿਖਾਉਂਦੇ ਹੁਣੇ। ਤੇ ਇਹਦਾ ਵੀਰ ਜੀ ਕਿੰਨਾ ਕੁ ਮੁੱਲ ਜੇ ਫਿਰ?
ਮੁੱਲ ਤੇ 62,000 ਜੇ ਦਾ, ਚਲੋ ਇਹ ਵੀ ਮਾਨਤਾਨ ਤੁਹਾਡਾ ਕਰਾਂਗੇ, ਕਰ ਦਾਂਗੇ, ਪੂਰੇ 60 ਦੀ ਦੇ ਦਾਂਗੇ।
ਚਲੋ ਮੌਕੇ ਤੇ ਮਾਨਤਾਨ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ। ਠੀਕ ਹੈ ਜੀ।
ਹਾਂਜੀ।
ਤੇ ਆ ਵੀ ਗੱਭਣ ਜੇ,
ਇਹ ਹਾਂਜੀ ਬਹੁਤ ਵੱਡੇ ਕੱਦ ਦੀ ਆ, ਮਤਲਬ 30 ਲੀਟਰਾਂ ਦੇ ਲਾਗੇ ਬੰਨੇ ਦੀ ਗਰੰਟੀ ਜੇ।
ਭਾਰੇ ਪੱਲੇ ਦੀ ਜਰਸੀ ਆ ਜਿਹੜੀ। ਅੱਛਾ
ਕੋਈ ਇਹਨੂੰ ਨਹੀਂ ਹੈਗਾ, ਬਹੁਤ ਠੰਡੀ ਆ।
ਠੀਕ ਆ, ਹਾਂ ਦੇਖ ਸਕਦੇ ਜੀ, 30 ਲੀਟਰ ਦੇ ਕਰੀਬ ਦੀ ਜਰਸੀ ਆ ਜਿਹੜੀ ਕਹਿੰਦੇ ਆ ਵਾਲੀ।
ਹਾਂਜੀ ਹਾਂਜੀ। ਹਾਂ ਇਹ ਮਤਲਬ ਹਾਂਜੀ
ਖੋਲੋ ਹਾਂ ਫਿਰ ਤੋਰ ਦਈਏ। ਕੱਦ ਜਿਹੜਾ ਇਹਦਾ ਐਚਐਫ ਗਾਵਾਂ ਤੋਂ ਵੀ ਉੱਚਾ।
ਇਹ ਵੀ ਇੱਕ ਹਫ਼ਤਾ ਲੈਂਦੀ ਜੇ ਹਾਲੇ।
ਹਫਤਾ ਇੱਕ ਲੈ ਜਾਊਗੀ। ਹੈਗੀ ਜਰਸੀ ਕ੍ਰੋਸ ਹੀ ਆ ਇਹ ਵੀ, ਪਰ ਪੂਰੇ ਭਾਰੇ ਪੱਲੇ ਦੀ ਜਰਸੀ ਆ ਜਿਹੜੀ।
ਹਾਂਜੀ।
ਆਜੋ ਲੈ ਆਓ ਜੀ। ਬਾਕੀ ਆ ਦੇਖ ਸਕਦੇ ਜੇ, ਚੰਗਾ ਕੱਦ ਵਜਨ ਆ ਜਿਹੜਾ ਇਹਦਾ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ। ਅਜੇ ਤਿਆਰ ਹੋਣਾ ਵਾ ਇਹਨਾਂ ਜਿਹੜਾ।
ਹਾਂ ਹਾਂਜੀ, ਇਹ ਤੇ ਐਡਾ ਚੱਡਾ ਕੱਢ ਜਾਂਦੀ ਹੈ।
ਤੇ ਕਿੰਨਾ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਇਹਦਾ ਰੇਟ ਤੇ 85 ਆ, ਤੇ ਤੁਸੀਂ ਦੱਸੋ ਜੋ ਮਾਨ ਕਰਨਾ ਹੈ, ਤੁਹਾਡਾ ਫੁੱਲ ਮਾਨ ਹੋਊਗਾ ਜੀ, ਜੋ ਤੁਸੀਂ ਆਖੋ।
ਕਰ ਦੋ ਜਾਇਜ਼ ਜਿਹਾ ਫਿਰ, 3000 ਛੱਡ ਦਈਏ, 82,000 ਦੀ ਦੇ ਦੋਗੇ।
ਠੀਕ ਹੈ ਜੀ, 82,000 ਦੀ ਦੇ ਦਾਂਗੇ,
ਚਲੋ ਬਾਕੀ ਕੋਈ ਫੋਨ ਲਾਵੇ, ਮਾਨਤਨ ਮੌਕੇ ਤੇ ਹੋਰ ਹੋ ਜਾਊਗਾ।
ਕਰ ਦਾਂਗੇ, ਕੋਈ ਗੱਲ ਨਹੀਂ, ਜੋ ਤੁਸੀਂ ਆਖੋਗੇ।
ਬਾਕੀ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਸੋਹਣੀ ਜਰਸੀ ਆਈ ਵੀ ਪਿੱਛੋਂ ਚੰਗੀ ਸਾਂਭ ਵਾਲੇ ਘਰੋਂ ਆ, ਹੈਗੀ ਕ੍ਰੋਸ 'ਚ ਆ।
ਹਾਂਜੀ, ਪੂਰੀ ਪਲੀ ਪੁਲੀ ਵੱਡੀ ਆ, ਕ੍ਰਾਸ ਆ, ਠੰਡੀ ਬਹੁਤ ਆ।
ਤੇ ਥਣ ਦੇ ਲਾਗੇ ਤੋਂ ਫਿਰ ਤੋਂ ਦੇਖ ਸਕਦੇ ਜੇ, ਤੇ ਹੁਣ ਇੱਕ
ਇਹ ਸੂਈ ਸਵਾਈ ਜੇ।
ਸੂਈ ਸਵਾਈਆਂ ਤੁਹਾਨੂੰ ਹੁਣ ਸਾਰੀਆਂ ਸੂਈਆਂ ਦਿਖਾਉਣੀਆਂ। ਥਣਾ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ।
ਹਾਂਜੀ, ਇਹ ਵੀ ਥਾਣਾ ਦਾ ਸਾਈਜ਼ ਬਹੁਤ ਠੰਡੀ ਆ, ਵੇਖੋ।
ਠੀਕ ਆ, ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ ਹਾਂਜੀ ਹਾਂਜੀ, ਇਹ ਬੱਚਾ ਜੇ।
ਤੇ ਆ ਜੇ ਬੱਚਾ ਇਹਦਾ, ਇਹਦੇ ਮਗਰ ਵੱਛਾ ਆ ਗਿਆ ਹਨਾ।
ਹਾਂਜੀ,
ਤੇ ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ
ਦੁੱਧ 20 ਕੁ ਲੀਟਰ ਹੈਗਾ ਜੀ, 19 20 19 20 ਲੀਟਰ ਮੌਕੇ ਤੇ ਤਿਆਰ ਆ।
ਮੌਕੇ ਤੇ ਤਿਆਰ ਹੈ ਜਿਹੜਾ?
ਦੋ ਡੰਗ ਤਿੰਨ ਡੰਗ ਤਸੱਲੀ ਕਰ ਸਕਦੇ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ 22 23 ਤੱਕ ਆਰਾਮ ਨਾਲ ਦੇ ਦੂਗੀ ਜੀ।
22-23 ਤੱਕ ਖੜੀ ਜਾਊ।
ਹਾਂਜੀ,
ਚਲੋ ਫਿਰ ਤੋਰ ਦਈਏ। 22-23 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਕਰੀ ਜਾਊਗੀ। ਹਾਂ, ਦੇਖ ਸਕਦੇ ਜੀ, ਮੌਕੇ ਤੇ 20 ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ, ਤੇ 22-23 ਦੇ ਕਰੀਬ ਜਿਹੜਾ ਕਹਿੰਦੇ ਕਿ ਕਰੀ ਜਾਊਗੀ। ਆ ਜਾ ਲੈ ਆਓ ਜੀ। ਬਾਕੀ ਸੋਹਣੀ ਵੈੜ ਵੀ ਚੰਗੇ ਕੱਦ ਕਾਠ ਦੀ ਆ। ਤੇ
ਬਾਕੀ ਠੰਡੀ ਆ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ, ਕੋਈ ਜ਼ਰੂਰੀ ਨਹੀਂ ਬਹੁਤ ਇਹਦਾ।
ਠੀਕ ਆ। ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਤੇ ਇਹਦਾ ਵੀ 80 ਆ, ਜੋ ਤੁਸੀਂ ਆਖੋਗੇ ਮਾਨ ਕਰਾਂਗੇ ਇਹਦਾ ਵੀ ਕਰਾਂਗੇ।
ਚਲੋ ਮੌਕੇ ਤੇ ਮਾਨ ਕਰ ਦੋਗੇ 80 ਚੋਂ ਹਨਾ, 78,000 ਦੀ ਦੇ ਦੋਗੇ?
ਹਾਂਜੀ ਹਾਂਜੀ, 70 ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਗਿਆ ਆਪਣੇ ਕੋਲ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ, ਤੇ ਥਣਾ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਪਿਓਰ HF ਆ, ਵੇਖੋ ਬਹੁਤ ਠੰਡੀ ਆ।
ਇਹਨੂੰ ਕਿੰਨਾ ਚਿਰ ਹੋਇਆ ਜੇ ਸੂਈ ਨੂੰ,
ਇਹਨੂੰ ਅੱਜ ਕਿੰਨੇ ਦਿਨ ਹੋਏ, ਮਤਲਬ 7-8 ਦਿਨ ਹੋ ਗਏ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ
ਦੁੱਧ 26 ਕੁ ਲੀਟਰ ਹੈਗਾ ਜੇ ਹੁਣ ਇਸ ਟਾਈਮ ਇਹਦੇ ਥੱਲੇ।
ਤਿਆਰ ਮੌਕੇ ਤੇ?
ਹਾਂ, 30 ਤੋਂ ਪਲੱਸ ਚੱਲ ਜੇ ਤੇ ਕਹਿ ਨਹੀਂ ਸਕਦੇ, 30 ਇਹਦਾ ਪੱਕਾ ਗਰੰਟੀ ਵਾਲਾ ਜੇ।
ਅੱਛਾ, 30 ਜਿਹੜਾ ਕਰੀ ਜਾਊਗੀ ਰਮਾਨ ਨਾਲ।
ਹਾਂਜੀ ਹਾਂਜੀ, ਆਰਾਮ ਨਾਲ ਕਰੂਗੀ,
ਠੀਕ ਹੈ, ਤੋਰ ਦੋ ਜੀ ਇੱਕ ਵਾਰੀ ਇਹਨਾਂ ਵੀ।
ਕੋਈ ਵੰਗੇ ਦੀ ਲੋੜ ਨਹੀਂ ਆ।
ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਹੈ ਇਹ ਵੀ। ਬਾਕੀ ਸ਼ੌਂਕ ਨਾਲ ਕੰਮ ਆ ਸਾਰੇ ਵੀਰ ਜੀ ਇਹਨਾਂ ਦੇ। ਇੱਕ ਮਿੰਟ, ਆਹ ਬੱਚਾ ਜੇ ਇਹਦਾ ਜਿਹੜਾ ਡੱਬਾ ਬੱਚਾ ਜੀ। ਤੇ ਇੱਧਰ ਆਪਾਂ ਦੇਖ ਸਕਦੇ ਹਾਂ ਕਾਫੀ ਖੂਬਸੂਰਤ ਜਿਹੜਾ ਵਾ ਵੀਰ ਜੀ ਹੁਣਾਂ ਨੇ ਖਰਗੋਸ਼ ਵੀ ਰੱਖੇ ਆ, ਬੱਕਰੀਆਂ ਵੀ ਆ, ਕੁੱਕੜ ਵੀ ਆ, ਚਕੋਰਾਂ ਵੀ ਆ, ਸਾਰਾ ਕੁਛ ਵੱਖਰੀ ਵੱਖਰੀ ਵੈਰਾਈਟੀ ਦੇ ਵੱਖਰੇ ਵੱਖਰੇ ਜਾਨਵਰ ਜਿਹੜੇ ਰੱਖੇ ਆ। ਦੁੱਧ 30 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਕਰੀ ਜਾਊਗੀ। ਹੁਣ ਮੌਕੇ ਤੇ 26 ਲੀਟਰ ਜਿਹੜਾ ਕਹਿੰਦੇ ਕਿ 26-27 ਜਿਹੜੇ ਕਹਿੰਦੇ ਕਿ ਤਿਆਰ ਆ ਮੌਕੇ ਤੇ।
26 27 26 27 ਹੈ ਜੇ ਹੁਣ। ਹਾਂਜੀ,
ਤੇ ਇਹਦਾ ਫਿਰ ਕਿੰਨਾ ਮੁੱਲ ਰੱਖਣਾ ਜੇ ਆਪਾਂ?
ਇਹਦਾ ਮੁੱਲ 85,000 ਜੇ, ਜੋ ਤੁਸੀਂ ਆਖੋਗੇ ਅੱਛੀ ਕਰ ਲਾਂਗੇ ਮਾਨ।
ਇਹ ਚੋਂ ਛੱਡ ਦਈਏ 2000, ਇਹ ਦੇ ਦੋਗੇ 83,000 ਦੀ ਹਨਾ।
ਚਲੋ ਛੱਡ ਦਾਂਗੇ, 83 ਦੀ ਦੇ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਕੋਈ ਗੱਲ ਨਹੀਂ, ਹੋਰ ਵੀ ਕਰਨਾ ਪਊ 200-400 500 ਦਾ ਤੇ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਮੱਝਾਂ ਰਹਿ ਗਈਆਂ ਦੋ, ਇਹ ਵੀ ਦਿਖਾ ਦਈਏ। ਪੂਰੀਆਂ ਭਾਰੀਆਂ ਮੱਝਾਂ ਦੋਵੇਂ। ਇਹਦੇ ਵੀ ਥਣ ਇੱਕ ਦੀ ਲਾਗੇ ਤਾਂ ਦੇਖ ਸਕਦੇ ਜੇ।
ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਇਹਦੇ 14 ਲੀਟਰ ਜੇ ਤਿਆਰ ਬਿਲਕੁਲ ਮਿੰਤੀ ਵਾਲਾ।
ਤਿਆਰ ਬਿਲਕੁਲ 14 ਲੀਟਰ।
ਹਾਂਜੀ ਹਾਂਜੀ, 14 ਲੀਟਰ ਜੇ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ 14 ਕੁ ਦਿਨ ਹੋ ਗਏ ਜੀ।
ਤੇ ਮਗਰ ਕੱਟੀ?
ਮਗਰ ਕੱਟੀ ਜੇ।
ਮਗਰ ਕੱਟੀ ਆ।
ਹਾਂਜੀ
ਪੂਰੀ ਭਾਰੀ ਮੱਝ ਆ ਜਿਹੜੀ ਇਹ ਵੀ। ਹਾਂ, ਦੇਖ ਸਕਦੇ ਜੀ, 14 ਲੀਟਰ ਦੁੱਧ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ ਤੇ ਚੰਗੀ ਸਾਂਭੀ ਸੁੰਭੀ ਆ ਜਿਹੜੀ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ। ਹਾਂ, ਦੇਖ ਸਕਦੇ ਜੀ, ਪਿੱਛੋਂ ਵੀ ਥਣਾਂ ਦਾ ਸਾਈਜ਼ ਗੈਪ ਚੰਗਾ ਹੈ। ਭਾਰੇ ਪੱਲੇ ਦੀ ਝੋਟੀ ਆ ਜਿਹੜੀ ਪੂਰੀ।
ਹਾਂਜੀ।
ਤੇ ਇਹਦਾ ਕੀ ਮੁੱਲ ਜੇ ਫਿਰ?
ਇਹਦਾ 1.35 ਦੇ ਦਾਂਗੇ ਜੀ।
1.35 ਦੀ ਦੇ ਦੋਗੇ, ਬਾਕੀ ਵਿੱਚ ਮਾਨਤਾਨ ਹੋ ਜਾਊਗਾ ਹੋਰ।
ਹਾਂਜੀ, ਉਹ ਕਰ ਦਾਂਗੇ ਜਦੋਂ ਤੁਸੀਂ ਆਖੋਗੇ ਥੋੜਾ ਬਹੁਤਾ।
ਤੇ ਆਹ ਝੋਟੀ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ 10 ਲੀਟਰ ਹੈਗਾ ਜੀ ਹੁਣ।
10 ਲੀਟਰ ਹੈਗਾ ਆ।
ਹਾਂਜੀ ਹਾਂਜੀ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ 20-25 ਦਿਨ ਹੋ ਗਏ ਜੇ। ਇਹ ਠੰਡੀ ਠੰਡੀ ਇਸ ਤਰ੍ਹਾਂ ਬਹੁਤ ਆ।
ਠੀਕ ਆ। ਤੇ ਇਹਦੇ ਮਗਰ ਵੀ ਕੱਟੀ ਜੇ?
ਜੋ ਬਣ ਕੱਟੀ ਜੇ ਮਗਰ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਜੋ ਮਰਜ਼ੀ ਕਰੋ।
ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਹੈ।
ਤੇ ਦੁੱਧ ਮੌਕੇ 10 ਲੀਟਰ ਹੈਗਾ ਵਾ।
10 ਕੁ ਲੀਟਰ ਹੈਗਾ ਜੀ ਇਹਦਾ।
ਚਲੋ ਫਿਰ ਤੋਰ ਦਈਏ ਇਹਨਾਂ ਨੂੰ। ਬਾਕੀ ਸੋਹਣੀ ਝੋਟੀ ਆ, ਇਹਦੇ ਮਗਰ ਵੀ ਕੱਟੀ ਆ ਜਿਹੜੀ। ਬੱਚੇ ਉਹ ਸਾਹਮਣੇ ਬੱਝੇ ਆ, ਸੋਹਣੀਆਂ ਕੱਟੀਆਂ ਦੋਵਾਂ ਮਗਰ। ਅੱਜ ਲੈ ਆਓ ਜੀ। ਤੇ ਇਹਦਾ ਵੀਰ ਜੀ ਕੀ ਫਿਰ ਮੁੱਲ ਰੱਖਣਾ ਆਪਾਂ?
ਮੁੱਲ ਇਹਦਾ ਵੈਸੇ ਤੇ ਲੱਖ ਕਰਦੇ ਆ, 95,000 ਦੀ ਦੇ ਦਾਂਗੇ ਜੀ।
95,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਥੋੜੀ ਜਿਹੀ ਬਾਈ ਵਿਖਾਉਂਦੀ ਆ, ਉਸ ਤਰ੍ਹਾਂ ਥਣ ਥੁਣ ਪੂਰੇ ਆ।
ਬਿਲਕੁਲ ਪੱਧਰਿਆ ਧਾਰਾਂ ਥਾਣ, ਮਤਲਬ ਵੈਸੇ ਐ ਲੱਗਦਾ ਨਾਰਮਲ ਇੱਧਰ ਦੀ ਸਾਈਡ, ਪਰ ਧਾਰਾਂ ਪੂਰੀਆਂ ਬਿਲਕੁਲ ਬਰਾਬਰ ਆ।
ਹਾਂਜੀ,
ਆਪਣੀ ਤਸੱਲੀ ਕਰਕੇ ਖੜਨ ਜਿੰਨੇ ਖੜਨੇ।
ਤਸੱਲੀ ਕਰਕੇ ਖੜੇ ਆ ਨਾ, ਸੂਈ ਸਵਾਈ ਹੈ ਕਿਹੜੀ ਗੱਭਣ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਕੁਛ ਕਹਿਣਾ ਫਿਰ?
ਹਾਂ, ਇੱਕ ਵਾਰੀ ਵਿਜ਼ਿਟ ਕਰੋ, ਚੰਗੇ ਤੋਂ ਚੰਗਾ ਮਾਲ। ਬਾਕੀ ਰਾਤੀ ਵੀ ਤਿੰਨ ਗਾਵਾਂ ਹੋਰ ਹੀ, ਮੈਂ ਤੁਹਾਨੂੰ ਫੋਨ ਕੀਤਾ ਸੀ ਤੇ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਵਾਸਤੇ ਬਣਾਉਣੀ ਸੀ ਵੀਡੀਓ, ਬਟ ਉਹ ਰਾਤੀ ਆਣ ਕੇ ਕਹਿੰਦੇ ਵੀ ਬੁੱਧਵਾਰ ਹੀ ਖੜਨੀਆਂ ਅਸੀਂ, ਰਾਤੀ ਹਨੇਰੇ ਹਾਂ।
ਹਾਂਜੀ, ਹਾਂ, ਉਹ ਵੇਖ ਗਈਆਂ ਵਿੱਚੋਂ ਹੁਣ। ਠੀਕ ਹੈ। ਆਹੋ, ਤੁਸੀਂ ਕਹਿੰਦੇ ਹੋ, ਕਹਿੰਦੇ ਵੀਰਵਾਰ ਨਹੀਂ ਖੜਨੀਆਂ।
ਹਾਂਜੀ, ਚਲੋ ਕਿਸੇ ਦੀ ਇੱਛਾ ਹੁੰਦੀ। ਮੈਂ ਤਾਂ ਇਹਨਾਂ ਨੂੰ ਆਖਿਆ, ਮੈਂ ਕਿਹਾ ਸੁਬਾਹ ਲੈ ਜਾਓ ਇੱਕ ਵਾਰੀ, ਹੁਣ ਮੈਂ ਉਹਨਾਂ ਨੂੰ ਸੱਦਣਾ ਕਿ ਇਹਨੂੰ ਵਿਖਾਈਏ ਸਹੀ, ਨਗੀਨੇ ਸੀ ਉਹ ਬਹੁਤ।
ਹਾਂਜੀ, ਠੀਕ ਆ,
ਉਹ ਕਹਿੰਦੇ ਨਹੀਂ, ਅਸੀਂ ਬੁੱਧਵਾਰ ਹੀ ਖੜਨੀ ਆ। ਮੈਂ ਕਿਹਾ ਤੁਹਾਡੀ ਮਰਜ਼ੀ, ਹੁਣ ਪੈਸੇ ਦੇ ਤੇ ਤੁਸੀਂ ਲੈ ਜਾਓ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ
ਬਾਕੀ ਇਹ ਹੈ ਕਿ ਜਿਹੜੀਆਂ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਤੇ ਜਿਹੜੀਆਂ ਗੱਭਣਾਂ ਪਾਸ ਕਰਕੇ ਖੜੋ।
ਹਾਂਜੀ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਸਕਦੇ।
ਤੇ ਇੱਕ ਵਾਰੀ ਮੱਝਾਂ ਦੇ ਬੱਚੇ ਤੁਹਾਨੂੰ ਦਿਖਾ ਦਈਏ। ਆਹ ਮੱਝਾਂ ਦੀਆਂ ਜਿਹੜੀਆਂ ਕੱਟੀਆਂ ਦੋਵੇਂ।